ਗਾਣਾ ਸੀਗਾ, ਕਹਿੰਦਾ ਪੀਣਾ ਬੱਕਰੀਆਂ ਦੁੱਧ ਕੀ ਕਿਸੇ ਨੂੰ ਜੱਫਾ ਲਾਣਾ। ਇਹ ਕਦੇ ਵੀਰੇ ਗਾਈਆਂ ਜਾਂ ਬੱਕਰੀਆਂ ਦੁੱਧ ਪੀ ਕੇ ਜੱਫੇ ਨਹੀਂ ਲੱਗਦੇਗੇ, ਜੱਫੇ ਤੇ ਇਹਨਾਂ ਦੁੱਧ ਪੀ ਕੇ ਹੀ ਲੱਗਣਗੇ। ਅਸੀਂ ਗਊਆਂ ਦਾ ਕੰਮ ਕਰਦੇ ਆ, ਪਰ ਅਸੀਂ ਸਾਨੂੰ ਵੀ ਕੱਟੀਆਂ ਦਾ ਸ਼ੌਂਕ ਆ।
ਉਹ ਢਾਲੀ ਆ ਉਰੀ ਆਇਆ
ਹਰ ਇੱਕ ਵੀਰ ਨੂੰ ਇੱਕ ਇੱਕ ਦੋ ਦੋ ਕੱਟੀਆਂ ਲਾਜ਼ਮੀ ਪਾਲਣੀਆਂ ਚਾਹੀਦੀਆਂ। ਤੁਸੀਂ ਅੱਜ ਨਹੀਂ ਪਾਲਣ ਲੱਗੇ, ਅੱਜ ਤੋਂ ਪੰਜ ਸਾਲ ਤੱਕ ਲਾਜ਼ਮੀ ਇਹ ਕਿੱਤੇ ਦੇ ਵਿੱਚ ਆਵੋਗੇ।
ਉਹ ਗਗਨੀ ਆ ਪੈਸੇ ਗਿਣ।
ਨੂੰ ਗਣੀ ਤੂੰ ਸਾਰੀਆਂ ਦੇ ਦਈਏ, ਸਾਡੇ ਕੋਲ ਤਾਂ ਬਹੁਤ ਹੋ ਗਈਆਂ ਘਰੇ। ਆ ਜਾ ਕੇ ਅੱਜ ਪੈਂਤੀ ਚਾਲੀ ਹੋ ਜਾਣਗੀਆਂ। ਹਾਂ ਦੱਸ,
ਬਾਈ ਨੂੰ ਮੈਂ
ਚੱਲ ਬਣਾ ਗੱਲ।
ਬਾਈ
ਓ ਲੈ ਫੜ ਛਿਆਲੀ ਗਿਣ ਯਾਰ, ਚੱਕ।
ਉਹ ਵਧੀਆ ਰਹੇਗਾ ਭਰਾ, ਨਹੀਂ ਮਗਾ ਨਹੀਂ
ਉਹ ਗਿਣ ਛਿਆਲੀ,
ਨਹੀਂ ਮਗਾ ਲੋਟ ਨਹੀਂ ਆਉਂਦੀ
ਹਾਂ
ਲੋਟ ਕਿਵੇਂ ਆਊਗਾ?
ਤੂੰ ਯਾਰ, ਪੜਾਕਾ ਮਾਰ ਦੂ ਮੈਨੂੰ ਇੱਥੇ ਲੋਟ ਆਉਂਦਾ ਅਗਲਾ ਪੁੱਗਦਾ ਪੈਸੇ
ਹਾਂ
ਕਿਵੇਂ ਲੋਟ ਆਊਗਾ ਇਹ ਦੱਸ, ਬੋਲ।
ਦੱਸ ਕਰ ਲੋ ਰਾਏ, ਕਰ ਲੋ, ਰਾਏ ਕਰ ਲੋ,
ਰਾਇ ਕਰ
ਰਾਇ ਕਰ ਲਾ।
ਰਾਏ ਕਰ ਲੋ।
ਘਰੇ ਰਹਿ ਕਰ ਲਾ ਫੋਨ ਲਾ ਕੇ,
ਹਾਂ ਕਰ ਲੈ ਰਾਏ।
ਰਾਇ ਵਾਲਾ ਕਿਹੜਾ ਰੋਜ਼ ਕੱਟੀਆਂ ਵੇਚਦੇ ਆ ਨਹੀਂ
ਫੇਰ ਫੇਰ ਗਿਣ ਪੈਸੇ ਯਾਰ।
ਵਧੀਆ ਤੈਨੂੰ ਬਣੀ ਜਾਂਦੇ ਆ।
ਹੋਰ
ਉਹ ਡਬਲ ਨਾ ਕਰ।
ਨਹੀਂ ਉਹ ਨਹੀਂ ਵੀਰੇ, ਸੌ ਲੱਗੇ ਡਬਲ ਨਹੀਂ ਕਰਦੇ।
ਸਹੁੰ ਨਹੀਂ ਖਾਈਦੀ ਹੁੰਦੀ, ਸਹੁੰ ਨਹੀਂ ਖਾਈਦੀ ਹੁੰਦੀ।
ਗਾਉ ਨਾ ਖਾ।
ਤੈਨੂੰ ਨਫੇ ਚ ਵੜਦੀਆਂ ਨੇ।
ਸਹੁੰ ਖਾਣ ਕਿਹੜੀ ਗੱਲ ਹੈਗੀ?
ਉਹ ਨਹੀਂ ਵੜਦੀਆਂ, ਰਕਮ ਨਹੀਂ ਕੋਈ ਹੁੰਦੀ ਹੋਰ ਦੱਸ।
ਚੱਲ ਰਹਿਣ ਦੋ ਫਿਰ ਜੇ ਨਹੀਂ
ਲੈ ਫੜ ਯਾਰ, ਜੇ ਦੇਣੀ ਆ ਉਰੇ ਕਰ। ਸਿੱਧੀ ਜੀ ਗੱਲ ਆ ਕਿ ਤੈਨੂੰ ਛਿਆਲੀ ਲਾਇਆ ਸੀ ਨਾ, ਪੂਰੇ ਸੰਤਾਲੀ ਦੀਆਂ ਚੱਕ।
ਚੱਲ ਯਾਰ। ਨਹੀਂ ਵੀਰੇ, ਪੰਜਾਹ ਦੀ ਨਹੀਂ ਦੇਣੀ, ਉੱਪਰ ਹੀ ਹੋਣਗੇ ਬਸ।
ਚੱਕ
ਸਾਨੂੰ
ਪੰਜਾਹ ਨੂੰ ਫਿਰ ਐਡੀਆਂ ਹੀਰਾਂ ਨੇ ਯਾਰ, ਉਹੀ ਤੂੰ ਲੋਹੇ ਦਾ ਥਣ ਬਣੀ ਜਾਂਦਾ ਹੈਗਾ।
ਹੀਰਾ ਨਹੀਂ ਵੀਰੇ ਗੱਲ ਆ ਵੀਰੇ, ਲੋਹੇ ਦੀ ਥਣ ਦੀ ਗੱਲ ਨਹੀਂ ਹੈਗੀ ਯਾਰ।
ਚੱਲ ਬਾਈ ਫੇਰ ਚੱਲ ਕੋਈ ਨਾ ਵੱਡੇ ਭਾਈ, ਠੀਕ ਆ।
ਹਾਂ ਲੈ ਦੇ ਦੇ, ਵਧੀਆ ਗੱਲ ਆ, ਪਾਲਣੇ ਥਾਂ ਜਾਂਦੀਆਂ, ਐਵੇਂ ਅੜੀ ਨਹੀਂ ਕਰੀਦੀ ਹੁੰਦੀ ਗੀ।
ਹਾਂ ਵਧੀਆ ਗੱਲ ਆ।
ਨਹੀਂ ਭਰਾ, ਸੌ ਲੱਗੇ ਰਕਮ ਜੋ ਵੀ
ਕਿਤੇ ਮੇਰੇ ਕੋਲੇ ਆ ਜੀ ਯਾਰ, ਗੱਲ ਸੁਣ ਲਈ, ਤੈਨੂੰ ਦਸ ਹਜ਼ਾਰ ਘੱਟ, ਦਸ ਹਜ਼ਾਰ ਘੱਟ ਦੇਊਂਗਾ ਲੋਕਾਂ ਨਾਲੋਂ, ਦਸ ਹਜ਼ਾਰ ਘੱਟ।
ਓਏ ਹਲੇ ਤੇਰੀ ਲੈਣ ਲੈਣ ਵੀ ਬਣਦੀ ਆ, ਤੇਰੀ ਲੈਣ ਵੀ ਬਣਦੀ ਆ ਤੇਰੀ। ਬਾਹਲੀ ਵਾਰ ਤੈਨੂੰ ਐ
ਆਈ ਕਿਤੇ ਮੇਰੇ ਕੋਲੇ ਤੂੰ।
ਭਾਈ ਢਿੱਲੋਂ ਨੂੰ ਬਸੀ ਢਿੱਲੋਂ ਆਪਣੇ ਕੋਈ ਨਾ ਮਾਲ ਲਿਆਉਂਦਾ ਜੇ ਕੋਈ।
ਐ ਖੜਾਉਣੀਆਂ ਨੇ। ਉਹ ਤੈਨੂੰ ਲੈਂਦਾ ਇਹ, ਤੈਨੂੰ ਗਾਹ ਨੂੰ ਖੜਾਉਣੀਆਂ ਨਹੀਂ ਪੈਂਦੀਆਂ।
ਉਹ ਢਿੱਲ
ਇਹ ਫੋਨ ਮਾਰੀ ਬਾਹ, ਤੇਰੀਆਂ ਕੱਟੀਆਂ ਫੋਨ ਤੇ ਹੋ ਜਾ ਕਰਨੀਆਂ। ਹੁਣ ਤੇਰੀ ਲਾਈਨ ਵੀ ਬਣਦੀ ਆ।
ਢਿੱਲੋਂ ਆਪਣਾ ਭਾਈ ਹੈਗਾ, ਛੋਟਾ ਭਾਈ ਆ ਮੇਰਾ ਢਿੱਲੋਂ, ਆਪਣਾ ਆਪ ਦਾ ਬੰਦਾ ਹੈਗਾ।
ਚੱਲ ਗਿਣ ਪੈਸੇ ਬਾਈ, ਗਿਣਾ ਪੈਸੇ।
ਢਿੱਲੋਂ ਦੀਆਂ ਵੀਡੀਓ ਮੈਂ ਪਾ ਕੇ ਆਇਆ ਕੱਟੀਆਂ ਦੀਆਂ, ਕੱਟੀਆਂ ਚ ਆਪਣੀਆਂ ਵੀਡੀਓ ਪਾਉਣਾ ਫੇਮਸ ਹੋਈਆਂ। ਮੁੰਡੇ ਲੈ ਲਾ।
ਲੈ ਲੈ ਵਧੀਆ ਲੈ।
ਨਹੀਂ ਵੀਰੇ, ਸੌ ਲੱਗੇ ਯਾਰ ਆਪਾਂ
ਹਾਂ
ਉਹ ਕਾਹਨੂੰ ਸਹੁੰ ਖਾਈ ਜਾਂਦਾ, ਫੇਰ ਸਹੁੰ ਖਾਈ ਜਾਂਦਾ ਭੈਣਾ, ਕਿੱਡਾ ਕੁ
ਸੌ ਨਾ
ਚੱਲ ਬਾਈ
ਸੌਦਾ ਸਹੁੰ ਨੂੰ ਯਾਰ। ਕਹਿਣਾ ਕੋਈ ਦਲਾਲੀ ਨਹੀਂ, ਕੋਈ ਛੋੜ ਨਹੀਂ, ਸੁੱਕਾ ਸੌਦਾ। ਮੈਂ ਦੇਖੋ ਲੈ ਲੀਆਂ ਪੰਜ ਤੇ ਦੋ ਸੱਤ ਹੋ ਜਾਣਗੀਆਂ। ਮੀਂਹ ਪੈਂਦਾ ਤੂੰ ਵੀ ਜਾ, ਸੇਬ ਵਾਲੇ ਥਾਂ ਜਾਣਗੀਆਂ, ਤੇਰਾ ਉਹੀ ਗਾਉਣ ਗਾਈ ਜਾਣਗੀਆਂ। ਫਿਰ ਆਇਆ ਕਪਾ ਜਾ ਨਹੀਂ ਲੈਣੀਆਂ, ਜਦੋਂ ਆ ਗਈਆਂ ਥੋੜੀਆਂ ਤੂੰ ਵੱਡੀਆਂ ਸੌ ਲੈਣੀ ਆਪਾਂ, ਪਰਮਾਤਮਾ ਦੀ ਕਿਰਪਾ ਸਦਕਾ।
ਸਹੀ ਗੱਲ ਆ ਬਾਈ। ਹੈਂ
ਭੇਜੀ ਚੱਲੀ ਮੈਨੂੰ, ਤੈਨੂੰ ਆਉਣ ਦੀ ਲੋੜ ਨਹੀਂ ਖਰਚੇ ਖਾਣ ਦੀ, ਵਾ ਭੇਜੀ ਚੱਲੀ।
ਨੰਬਰ ਲੈ ਲਈ ਹੋਰ।
ਠੀਕ ਆ, ਨਾਲ ਇਹ ਵੀ ਚੱਲ
ਚੱਲ ਗਿਣਾ ਪੈਸੇ, ਚੱਲ ਬਾਈ ਗਿਣ ਪੈਸੇ। ਲੈ ਫੜ ਲੈ।
ਨਹੀਂ ਮੰਨ
ਉਹ ਫੜ ਲਾ,
ਹੈਂ
ਨਹੀਂ, ਛੱਡੋ ਪਰੇ,
ਉਹ ਫੜ ਲਾ,
ਚੱਲ ਬਾਈ ਰਹਿਣ
ਨਹੀਂ ਲੋੜ ਹੀ ਨਹੀਂ।
ਉਹ ਲੈ ਲੈ, ਹੁਣ ਤਾਂ ਬਹੁਤ ਲਾਤੇ,
ਲੈ ਲਾ, ਬਹੁਤ ਨੇ। ਕਾਹਨੂੰ।
ਠੀਕ ਸੀਗਾ।
ਬਹੁਤ ਹੈ, ਕੱਚਾ ਨਹੀਂ ਹੁਣ ਮੁੱਲ।
ਹੈਂ
ਨਹੀਂ ਯਾਰ, ਇੰਨਾ ਟਾਈਮ ਤਾਂ ਆਪਾਂ ਲਾਈ ਤਾਂ ਨਹੀਂ ਹੈਗਾ ਜੇ ਕੋਈ ਬਾਈ ਦਾ
ਚਲੋ
ਚਲੋ ਕੁਛ ਹੀ ਨਹੀਂ ਹੋਇਆ।
ਹੁੰਦਾ
ਐ ਮੋੜੀ ਦਾ ਨਹੀਂ ਹੁੰਦਾ ਬੰਦੇ ਨੂੰ।
ਪਰ ਆਜੇ ਰਾ ਕੇ ਪੂਰੀ ਤੈਨੂੰ ਮੈਂ ਜੇ ਪੜਾਕ ਦੇ ਫੜਾ ਲਿਆ।
ਐਡਾ ਤੂੰ ਮੈਨੂੰ ਕੂਲਾ ਦੀਣਾ ਵੀ ਤੂੰ ਇਹਨਾਂ ਤੇ ਇੰਨਾ ਲੱਗ ਗਿਆ। ਮੈਂ ਕਿਹਾ ਤੇਈ ਤੇਈ ਪਿੰਡਾਂ 'ਚ ਮਾਰੀ ਜਾਂਦਾ ਗੱਲਾਂ।
ਨਾ ਨਫਾ ਤਾਂ ਤੈਨੂੰ ਦਿੰਦੀਆਂ ਇਹ,
ਚਲ ਕੋਈ ਨਾ,
ਨਹੀਂ
ਓ ਕੋਈ ਨਾ, ਕੋਈ ਨਾ, ਕੋਈ ਨਾ।
ਐ ਵਾਧੂ ਦਿੰਦੀਆਂ, ਵਧੀਆ ਰੁਪਏ ਚਾਰ ਰੁਪਏ ਦਿੰਦੀਆਂ।
ਆਹ ਦੱਸੀ ਨੂੰ ਮਾੜਾ ਜਿਹਾ ਕੱਟੀ ਨਹੀਂ ਦਿੰਦਾ ਵੀ ਆਪਾਂ ਕੌਣ ਆ ਬੰਦੇ।
ਕੋਈ ਨਾ ਕੋਈ।
ਹਾਂ
ਪੈਸੇ ਵੜ ਕੇ ਲੈ ਜਾ।
ਮਾਰੀ ਜਾਂਦਾ ਗੱਲਾਂ। ਸਾਥੋਂ ਗਾਈਆਂ ਵਾਲੇ ਮਸਲੇ ਮੰਡੀ 'ਚ ਕੋਈ ਬੰਦਾ ਪੈਸੇ ਨਹੀਂ ਲੈਂਦਾ, ਹੱਥ ਨੇ ਪੈਸੇ ਵੰਡਦੇ ਆ ਸਭ ਨੂੰ।
ਉਹ ਬਾਈ ਉਹ ਨਹੀਂ ਗੱਲ, ਕੱਟੀਆਂ ਲੈ ਤੂੰ ਪੈਸੇ ਬਣਾ ਦੇ ਨਹੀਂ ਕੋਈ ਚੱਕਰ, ਮੈਂ ਜਾਣਦਾ ਤੈਨੂੰ ਚੰਗੀ ਤਰ੍ਹਾਂ, ਲੈ ਆ ਕੋਈ ਨਾ ਕੱਟੇ ਲੈ ਆ।
ਪੈ ਹਾਂ, ਪਰ ਤੈਨੂੰ ਮੰਡੀ ਗਾਈਆਂ ਵਾਲੇ ਗਾਈਆਂ ਵਾਲੇ ਤੂੰ ਜਿਹੜੀ ਆਹ ਗੱਲ ਕਿ ਤੈਨੂੰ ਹਜ਼ਾਰ ਹੋਰ ਪਤਾ
ਆ ਨਹੀਂ ਪੈਸੇ ਦੀ ਗੱਲ ਬਾਈ ਬਣ ਕੇ ਮਾਲ ਦਾ ਮੁੱਲ ਲਾਭ ਤੂੰ।
ਫੜ ਫੜ ਫੜ।
ਤੂੰ ਆਹ ਗੱਲ ਤੈਨੂੰ ਹਜ਼ਾਰ ਹੋਰ ਪਤਾ ਯਾਰ।
ਆ ਹਜ਼ਾਰ ਰੁਪਇਆ ਹੁਣ ਤੇਰਾ ਮਾਣ ਬਾਈ ਹੁਣ ਹੁਣ ਨਾ ਵੀਰਾ ਬਾਈ ਬਣਾ ਯਾਰ, ਹੁਣ ਨਾ ਹੁਣ ਨਾ
ਆਹ ਗਣਾ ਇਹਨੂੰ ਅੜਤਾਲੀ ਅੜਤਾਲੀ।
ਓਏ ਇੰਨਾ ਨਾ ਕਰ ਯਾਰ, ਇੰਨੇ ਬੰਦੇ ਖੜੇ ਯਾਰ ਤੂੰ ਨਹੀਂ
ਲਾ ਨਹੀਂ ਹੁਣ ਗਾਹ ਕੱਢਣੀ ਯਾਰ।
ਦੇ ਯਾਰ।
ਉਹ ਤਾਂ ਐਂ ਜਿਵੇਂ ਕਰਤਾ ਕਰਤਾ ਨਹੀਂ ਆਪਾਂ ਕਹਿਤਾ ਨਹੀਂ ਬਾਈ, ਹੁਣ
ਦੇ ਦੇ ਬਾਈ ਹੁਣ ਤਾਂ ਯਾਰ ਵਧੀਆ ਤੇਰੇ ਇਕੱਠੀਆਂ ਯਾਰ। ਹੋਣਾ ਫਿਰ ਨਹੀਂ ਨਹੀਂ ਬਾਈ, ਹੁਣ ਗੱਲ ਕਹਿੰਦੀ ਫਿਰ ਹਜ਼ਾਰ ਵੀ ਬਾਈ ਉਹਦੀ ਮਰਜ਼ੀ ਨੂੰ ਲੈ ਗਾਹ ਨੂੰ ਨਾ ਨਾ ਉਹ ਨਹੀਂ ਮੇਰੀ ਗੱਲ ਗਾਹ ਨੂੰ ਉਹ ਕਰਦੇ ਆ, ਗਾਹ ਨੂੰ ਕਰ ਹੈ।
ਓਏ ਠੀਕ ਆ ਓਏ, ਠੀਕ ਆ ਓਏ। ਪਾਸੇ ਨਾ ਕਰ ਬੰਦਿਆਂ ਚ ਚੱਲਣ ਦੇ।
ਚਲੋ।
ਸੌ ਵੀ ਨਹੀਂ ਕਿਹਾ ਉਹਨੇ, ਸੌ ਵੀ ਨਹੀਂ ਕਿਹਾ।
ਤੂੰ ਚੁੱਪ, ਤੂੰ ਚੁੱਪ ਕਰ। ਮੈਂ ਛੱਡਦਾ ਨਹੀਂ। ਕੀ ਕਹਿੰਦੇ ਆ ਬਾਈ? ਬਾਈ ਤੁਸੀਂ ਕਰ ਦੋ, ਮੈਂ ਨਹੀਂ ਕਹਿੰਦਾ।
ਅਸੀਂ ਹਜ਼ਾਰ ਘੱਟ ਕਹਿਤਾ ਜੀ।
ਚਲੋ ਕਹਿੰਦਾ ਬੱਲਾ ਮੈਂ ਨਹੀਂ ਮੁੱਕਰਦਾ।
ਲੈ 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 ਲੈ।
ਹਾਂ ਚੱਲ ਬਣਾ ਭਰੀ ਪੰਚਾਇਤ ਦਾ ਕਮਾਲ ਕਰੀ ਜਾਂਦਾ।
ਲੈ ਬਈ ਲੈ ਫੜ। ਤੂੰ ਪਹਿਲਾਂ ਬੰਦਾ ਨਾ ਯਾਰ ਗਿਆ ਤੂੰ ਯਾਰ ਭੈਣ ਉਹੀ ਤਾਂ ਗੱਲ ਕਰਦੇ ਆ ਯਾਰ, ਕਿੱਡੀ ਗੱਲ ਆ ਇਹ, ਪਾਲਣ ਵਾਲਾ ਬੰਦਾ।
ਯਾਰ। ਮੈਂ ਵੀਰੇ ਛੀਨੀਵਾਲ ਡੇਅਰੀ ਫਾਰਮ ਵਾਲਾ ਜੀ।
ਸੀਨੀਅਰ ਡੇਅਰੀ ਫਾਰਮ।
ਹਾਂ, ਆਪਣੇ ਘਰੇ ਜਿਹੜੇ ਆਪਾਂ ਗਾਈਆਂ ਵੇਚਦੇ ਚਾਲੀ ਚਾਲੀ, ਇਹ ਤਾਂ ਜਿਹੜਾ ਆਪਣਾ ਕੰਮ ਆ, ਬੇਟਾ ਮੇਰਾ ਵੱਡਾ ਹੁੰਦਾ ਜਾਂਦਾ ਹੈਗਾ, ਬਾਕੀ ਆਪਣਾ ਇਹ ਪਿਤਾ ਪੁਰਖੀ ਕਿੱਤਾ ਪੁਰਾਣਾ, ਪਰ ਆਪਾਂ ਨੂੰ ਇਹ ਕਿੱਤੇ ਵਾਲੇ ਪਾਸੇ ਆਉਣਾ ਪਊਗਾ। ਕਿਉਂ ਚਾਹੇ ਅਸੀਂ ਗਾਈਆਂ ਵੇਚਦੇ ਆ, ਚਾਲੀ ਚਾਲੀ ਗਾਈਆਂ ਵੇਚਦੇ ਆ, ਕੋਈ ਇਹ ਨਹੀਂ ਗੱਲ ਹੈਗੀ। ਜੇ ਗਾਂ ਥੱਲੇ ਚਾਲੀ ਕਿਲੋ ਦੁੱਧ ਆ ਵੀਰੇ, ਮੈਂ ਥੱਲੇ ਅੱਠ ਕਿਲੋ ਆ, ਪਰ ਮੈਂ ਦਾ ਅੱਠ ਮੂਹਰੇ ਆ, ਕਿਉਂਕਿ ਗਾਂ ਦਾ ਚਾਲੀ ਕਿਲੋ ਆਪਣੇ ਪੀਣ ਲਾਇਕ ਹੀ ਹੈ ਨਹੀਂਗਾ। ਠੀਕ ਆ ਜੀ। ਉਹ ਇੱਕ ਗਾਣਾ ਸੀਗਾ, ਕਹਿੰਦਾ ਪੀਣਾ ਬੱਕਰੀਆਂ ਦੁੱਧ ਕੀ ਕਿਸੇ ਨੂੰ ਜੱਫਾ ਲਾਣਾ। ਇਹ ਕਦੇ ਵੀਰੇ ਗਾਈਆਂ ਜਾਂ ਬੱਕਰੀਆਂ ਦੁੱਧ ਪੀ ਕੇ ਜੱਫੇ ਨਹੀਂ ਲੱਗਦੇਗੇ, ਜੱਫੇ ਤੇ ਇਹਨਾਂ ਦੁੱਧ ਪੀ ਕੇ ਹੀ ਲੱਗਣਗੇ। ਠੀਕ ਹੈ ਜੀ। ਹਰਿਆਣਾ ਅਸੀਂ ਸਾਰਾ ਘੁੰਮੇ ਆ, ਤੁਸੀਂ ਵੀਡੀਓ ਬਣਾਉਣੇ ਹੁਣ। ਹਰਿਆਣਾ ਬਾਈ ਜੀ ਸਾਰਾ ਘੁੰਮਿਆ, ਬਥੇਰੀ ਅਸੀਂ ਮੈਂ ਵੇਚੀ ਆ, ਲਿਆ ਲਿਆ।
ਤੇਤੀ, ਉਹ ਕਿਉਂ ਲਾਰਦਾ?
ਐਂ ਤਾਂ ਫਿਰ ਤੂੰ ਮੇਰਾ ਮੌਸਮ ਗਾਲ ਦੇ ਨਾ।
ਸਰੀਰ ਹੀ ਟੁੱਟ ਗਿਆ।
ਚੱਲ ਬਾਹਰ।
ਚੱਲ ਕੋਈ ਨਾ, ਫੇਰ
ਸੈਂਤੀ।
ਦਸ ਮਿੰਟ ਦੇ ਵਿੱਚ ਵੀਰੇ ਗਾਂ ਲੈ ਲੈਂਦਾ ਬੰਦਾ, ਨਾਲੇ ਆਪਦੇ ਮੂੰਹੋਂ ਮੰਨਦਾ ਵੀ ਹਾਂ ਮੇਰਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆ। ਫਾਇਦਾ ਕੋਈ ਸਾਡੇ ਕੋਲੇ ਜਾਦੂ ਦੀ ਛੜੀ ਨਹੀਂ ਵੀ ਅਸੀਂ ਜਾਂ ਪੂਜਾ ਹੈਗਾਗਾ, ਪਰ ਗਾਂ ਵੀਰੇ ਪਿੰਡਾਂ ਚੋਂ ਲਿਆਉਂਦੇ ਆ, ਦੂਰ ਤੱਕ ਜਾਣ ਪਛਾਣ ਬਣੀ ਆ, ਚੰਗੀ ਚੀਜ਼ ਲੈਂਦੇ ਆ। ਜਿਵੇਂ ਕੱਟੀਆਂ ਲਈਆਂ, ਚੰਗੀ ਚੀਜ਼ ਕਦੇ ਵੀ ਮਹਿੰਗੀ ਨਹੀਂ ਹੁੰਦੀ ਹੁੰਦੀ। ਠੀਕ ਹੈ ਜੀ। ਚੰਗੀ ਚੀਜ਼ ਲਵਾਂਗੇ, ਸਾਫ ਸੁਥਰੀ ਲਵਾਂਗੇ ਤੇ ਇੱਕ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਵਾਂਗੇ, ਵਿੱਚ ਬੰਦੇ ਮੌਲੀ ਗਾਂ ਦੇ ਝਾਂਜਰਾਂ ਪਾਉਂਦੇ, ਉਹਦੇ ਨਾਲ ਕਦੇ ਪਲੂਣ ਬੱਛੀ ਨਹੀਂ ਬਣ ਜਾਂਦੀ। ਠੀਕ ਹੈ ਜੀ। ਮਾਲ ਸਾਫ ਸੁਥਰਾ ਹੋਵੇ ਵੀਰੇ, ਉਹਦਾ ਰੂੜੀਆਂ ਦੇ ਖੜੇ 'ਚ ਚੀਜ਼ ਲੱਗਦੀ ਆ ਕਿ ਸਾਡੇ ਫਾਰਮ ਤੇ ਆ ਗਿਆ ਬੰਦਾ, ਗਾਂ ਜਿਹੜੀ ਮਰਜ਼ੀ ਕੁਆਲਿਟੀ ਲੈ ਲੇ, ਕਦੇ ਖਾਲੀ ਨਹੀਂ ਮੁੜੂਗਾ। ਬਾਕੀ ਮੈਂ ਵੀਰਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਵੀ ਵੀਹ ਕਿਲੋ ਤੋਂ ਥੱਲੇ ਵਾਲੀ ਕਦੇ ਗਊ ਨਾ ਲਓ। ਗਊਆਂ ਦੇ ਨਾਲ ਨਾਲ ਸਾਨੂੰ ਦੇਖੋ ਵੀਰੇ, ਅਸੀਂ ਗਊਆਂ ਦਾ ਕੰਮ ਕਰਦੇ ਆ, ਪਰ ਅਸੀਂ ਸਾਨੂੰ ਵੀ ਕੱਟੀਆਂ ਦਾ ਸ਼ੌਂਕ ਆ।
ਉਹ ਤਾਲੀ ਆਇਆ ਉਰੀ ਆਇਆ।
ਹਰ ਇੱਕ ਵੀਰ ਨੂੰ ਇੱਕ ਇੱਕ ਦੋ ਦੋ ਕੱਟੀਆਂ ਲਾਜ਼ਮੀ ਪਾਲਣੀਆਂ ਚਾਹੀਦੀਆਂ। ਤੁਸੀਂ ਅੱਜ ਨਹੀਂ ਪਾਲਣ ਲੱਗੇ, ਅੱਜ ਤੋਂ ਪੰਜ ਸਾਲ ਤੱਕ ਲਾਜ਼ਮੀ ਹੈ ਕਿੱਤੇ ਦੇ ਵਿੱਚ ਆਵੋਗੇ।
ਉਹ ਬਗਲੀਆ
ਹਾਂਜੀ, ਕਿਉਂਕਿ ਵੀਰੇ ਹਰਿਆਣਾ ਦੇਖੋ ਆਪਣੇ ਤੋਂ ਮੂਹਰੇ ਕਿੰਨੇ ਨੌਜਵਾਨ ਮੁੰਡੇ ਖਿਡਾਰੀ ਹੈਗੇ, ਤੇ ਬਾਕੀ ਵੀਰੇ ਉੱਥੇ ਗਰੀਬ ਤੋਂ ਗਰੀਬ ਪਰਿਵਾਰ ਵੀ ਇੱਕ ਤੋਂ ਦੋ ਲੱਖ ਸਾਲ ਦੇ ਵੇਚਦਾ, ਉਹ ਵੀ ਕਿਹੜੇ ਦੋ ਲੱਖ ਤੋਂ ਘੱਟ ਵਾਲੇ ਨਹੀਂ।
ਆ ਬਾਈ ਢਿੱਲੋਂ ਦਿੱਤੀਆਂ ਕੱਟੀਆਂ ਆਪਾਂ, ਢਿੱਲੋਂ ਬਾਈ ਨੂੰ ਦਿੱਤੀਆਂ, ਉਹ ਚੀਨੀ ਵਾਲਾ ਬਾਈ ਨੂੰ ਅੱਜ ਦੋ ਕੱਟੀਆਂ ਲਈਆਂ ਇਹਨਾਂ ਨੇ।
ਜਿਹੜੇ ਗਰੀਬ ਪਰਿਵਾਰ ਨੂੰ ਸਾਲ ਦਾ ਤਿੰਨ ਤੋਂ ਚਾਰ ਲੱਖ ਰੁਪਏ ਕਮਾਈ ਆ ਵੀਰੇ, ਫਿਰ ਆਪੇ ਹੀ ਕਾਮਯਾਬ ਆ, ਕਿਵੇਂ ਫੇਲ ਹੋਊਗਾ ਜੀ। ਤੇ ਬਾਕੀ ਕਿਤੇ ਆਪਾਂ ਕੋਈ ਗੱਲ ਨਹੀਂ, ਸਮਾਂ ਕੱਢ ਕੇ ਫੇਰ ਵੀਡੀਓ ਬਣਾਵਾਂਗੇ, ਆਪਾਂ ਗਿਆਰਾਂ ਵਾਲੀ ਤੇ ਵੀ ਆਵਾਂਗੇ, ਫੇਰ ਆਪਾਂ ਵੀਰਾਂ ਨੂੰ ਸੇਵਾ ਦਾ ਮੌਕਾ ਦੇਵਾਂਗੇ ਸਾਰਿਆਂ ਨੂੰ।
ਇਹ ਡੇਢ ਡੇਢ ਆ ਸਾਲ ਦਾ
ਲੈ ਬਾਈ ਛੋੜ ਕਰਦੇ ਹੁਣ ਖੁਸ਼ ਹੋ ਕੇ, ਠੀਕ ਆ।
ਠੀਕ ਆ ਜੀ। ਮੇਰਾ ਵੀਰੇ ਹੈਗਾ ਗਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ।
ਲੈ ਮੇਰੀ ਗੱਲ ਨੂੰ ਛੋੜ ਛੋੜ ਹੀ ਹੁੰਦਾ ਚਾਹੇ ਮਾਨਤਾ ਨਾਲ, ਤੈਨੂੰ ਐ ਨਹੀਂ ਕਹਿੰਦੇ ਕੋਈ ਵੀ ਪੰਜ ਸੌ ਕਰਨਾ ਤੂੰ। ਮੇਰੀ ਉਹ ਛੋੜ ਛੋੜ ਹੁੰਦਾ, ਬਿਹਾਰ ਹੁੰਦੀ ਹੈ ਗੱਲ ਉਹਦੇ ਮਾਨ ਹੈ।
ਕੋਈ ਵੀ ਵੀਰ WhatsApp ਤੇ ਹੈਲੋ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਉਹ ਆਟੋਮੈਟਿਕ ਆ ਜਾਂਦੀ ਆ, ਵੀਰ ਨੂੰ ਫਾਰਮ ਤੇ ਲੈ ਕੇ ਆਉਂਦੀ ਆ ਜੀ।
ਖੁਸ਼ ਹੋ ਕੇ ਕਰਦੇ ਬਾਈ ਨੂੰ, ਕਰਦੇ ਆਪੀ ਚਿੱਠੀ ਫੜਾ ਬਾਈ ਨੂੰ।
ਹਾਂਜੀ ਬਾਈ ਜੀ, ਧੰਨਵਾਦ ਵੀਰੇ।
ਲੈ ਬਾਈ ਛੋੜ ਲੈ ਲੈ ਬਾਈ ਤੋਂ, ਛੋੜ ਕਰਦੇ ਖੁਸ਼ ਹੋ ਕੇ।
ਲੈ ਵੀ ਬਾਈ ਛੀਨੀਵਾਲ ਕਲਾਂ ਡੇਅਰੀ ਫਾਰਮ ਵਾਲੇ ਨੇ ਬਾਈ ਨੇ ਆਹ ਕੱਟੀਆਂ ਖਰੀਦ ਕੇ ਕਾਟੂ ਮਾਲ ਚੋਂ ਜਿਹੜੀ ਕੱਟੀਆਂ ਦੀ ਜਾਨ ਬਚਾਈ ਆ।
ਆ ਓਏ ਹੋਸਨ ਹੋਸਨ ਕੋਈ ਨਹੀਂ,
ਹੁਣ ਦਿਖਾਇਆ
ਇੱਕ ਤਾਂ ਆਹ ਛੇ ਕੱਟੀਆਂ ਬਚਾਈਆਂ, ਇੱਕ ਆਹ ਦੋ ਕੱਟੀਆਂ ਚੰਗੇ ਚੰਗੇ ਮੁੱਲ 'ਚ ਖਰੀਦੀਆਂ ਬਾਈ।
ਆਪਾਂ ਦੱਸ ਦਿਆਂਗੇ, ਮੈਂ ਬੋਲਦਾ ਇਹਦਾ ਬੁਲਵਾ ਲਓ ਕੋਈ ਨਾ। ਕੀ ਤੇਰਾ ਨਾਮ?
ਆਇਆ ਬਾਈ, ਨਹੀਂ ਹੈ
ਆ ਜਾ ਉਰੇ, ਆ ਜਾ,
ਬੋਲਦੇ ਆ ਜਾ, ਆ ਜਾ, ਆ ਜਾ ਕੋਲੇ ਜਾ, ਕੋਲੇ ਜਾ ਬਾਈ ਦੇ
ਵੀਰੇ।
ਆ ਜਾ ਉਰੇ, ਆ ਜਾ।
ਕੋਲੇ ਜਾ, ਉੱਥੇ ਜਾ, ਭੱਜ ਜਾ।
ਆ ਜਾ ਵੀਰੇ ਇੱਥੇ।
ਹਾਂ
ਇਹ ਵੀਰ ਤੋਂ ਆਪਾਂ ਕੱਟੀਆਂ ਲਈਆਂ ਨੇ, ਪਰ ਕੱਟੀਆਂ ਦੇਖੋ ਤੁਸੀਂ ਅੱਜ ਦੇਖਣ ਨੂੰ ਛੋਟੀਆਂ ਲੱਗਦੀਆਂ, ਪਰ ਅੱਖਰ ਇਹਨਾਂ ਦੇ ਬਹੁਤ ਚੰਗੇ ਆ। ਕਿਉਂ ਅੱਖਰ ਚੰਗੇ ਹੋਣ ਦੇ ਨਾਂ ਤੇ ਆਪਾਂ ਦੋ ਰੁਪਈਏ ਵਧੀਆ ਲਾਇਆ ਵੀਰ ਨੂੰ, ਕੱਟੀਆਂ ਸੁਨੱਖੀਆਂ ਲੈਂਦਾ। ਕਿਹੜਾ ਪਿੰਡ ਹੈ ਵੀਰ ਦਾ?
ਬਾਈ ਜੋਣਾ ਪਿੰਡ ਆਪਣਾ ਰਾਏਕੋਟ ਕੋਲੇ।
ਜੌਲਾ ਪਿੰਡ।
ਚੌਲਾ ਕੱਦੂ ਦੇ ਪਿੰਡ ਦਾ।
ਤੇ ਜਾਣੀ ਦੀ ਇੱਥੇ ਕੱਟੀਆਂ ਹੋਰ ਵੀ ਕਾਫੀ ਮਾਤਰਾ ਚ ਆਈਆਂ, ਸੱਤ ਅੱਠ ਲਈਆਂ ਨੇ, ਪਰ ਚੰਗੇ ਨਗੀਨੇ ਆ। ਚੰਗੀ ਚੀਜ਼ ਪਾਲ ਲਾਂਗੇ ਵੀਰੇ, ਉਹ ਆਪਦਾ ਮੁੱਲ ਮੋੜੂਗੀ। ਕਿਉਂ ਆਪਾਂ ਜਾਣੀ ਦੀ ਨੇ ਐ ਮੰਨ ਕੇ ਚੱਲੋ ਵੀ ਇੱਕ ਘੱਟੋ ਘੱਟ ਸੱਤ ਤੋਂ ਅੱਠ ਮਹੀਨੇ ਦੇ ਵਿੱਚ ਨਵੇਂ ਦੁੱਧ ਹੋ ਜਾਣਾ, ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਛਡਾਊਗੀ। ਵਿੱਚ ਵੀਰ ਕਹਿੰਦੇ ਉਹਨੇ ਖਾ ਕੇ ਵੀਰੇ ਜਾਣੀ ਦੀ ਵਿਕੂਗੀ। ਬਾਈ ਜੀ ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਇਹਨਾਂ ਨੂੰ ਇਕੱਠਾ ਨਹੀਂ ਖਵਾਉਂਦੇ, ਸੌ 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 ਪੰਜਾਹ ਪੰਜਾਹ ਕਰਕੇ ਖਵਾਉਣੇ ਆ। ਤੁਸੀਂ ਮੈਨੂੰ ਕੋਈ ਬੰਦਾ ਲੱਖ ਰੁਪਈਆ ਜੋੜ ਕੇ ਦਿਖਾਵੇ, ਨਹੀਂ ਜੁੜਦਾਗਾ। ਬਾਕੀ ਤੁਸੀਂ ਕਿਸੇ ਵੀ ਵੀਰ ਨੇ, ਅਸੀਂ ਤਾਂ ਗਾਈਆਂ ਦਾ ਕੰਮ ਕਰਦੇ ਆ, ਕੱਟੀਆਂ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਨੰਬਰ ਦੱਸ ਦੇ ਵੀਰੇ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਉਨਾਸੀ।
ਬਾਈ ਦਾ ਨੰਬਰ ਬੋਲ,
ਹਾਂ, ਬਾਕੀ ਬੰਦਾ ਦਿਲ ਦਰਿਆ ਬੰਦਾ ਹੈਗਾ, ਬਰੀਕੀ ਵਾਲੀਆਂ ਕੱਟੀਆਂ ਉਹਦੇ ਨੰਬਰ ਦੁਬਾਰੇ ਦੱਸ ਦੇ।
ਬੋਲ ਬਾਈ ਦੁਬਾਰੇ ਨਾ ਬੋਲ ਨੰਬਰ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਉਨਾਸੀ ਜੀ।
ਆਹ ਕੱਟੀਆਂ ਸੀ ਬਾਈ ਦੀਆਂ, ਦੇਖ ਲਓ ਬਾਈ।
ਠੀਕ ਆ ਬਾਈ, ਧੰਨਵਾਦ। ਲੈ ਬਾਈ।
ਲੈ ਜਾਓ।
ਤੇ ਆਹ ਛੀਨੀਵਾਲ ਕਲਾਂ ਡੇਅਰੀ ਫਾਰਮ ਵਾਲੇ ਬਾਈ ਨੇ ਖਰੀਦੀਆਂ ਅੱਠ ਦਸ ਦੇ ਕਰੀਬ, ਜਿਹੜੇ ਨਾ ਕਰੀਬ ਖਰੀਦ ਕੇ ਬਾਈ ਨੇ ਵੱਢਣ ਵਾਲਿਆਂ ਤੋਂ ਜਾਨ ਬਚਾਈ ਹੈ ਯਾਰ। ਬਾਈ ਦਾ ਬਹੁਤ ਵੱਡਾ ਡੇਅਰੀ ਫਾਰਮ ਆ, ਗਾਵਾਂ ਦਾ ਤੁਸੀਂ ਜਾਣਦੇ ਹੋ ਲਗਭਗ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।